ਹਾਂਜੀ ਬਾਈ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਖੋਲਦੇ ਆ ਜੀ ਖੁੱਡੇ, ਪਹੁੰਚ ਗਏ ਆ ਉੱਪਰ। ਤੇ ਅੱਜ ਬਣਾਵਾਂਗੇ ਆਪਾਂ ਕਬੂਤਰਾਂ ਨੂੰ ਮਿੱਟੀ। ਪਹਿਲਾਂ ਕਬੂਤਰਾਂ ਨੂੰ ਕੱਢ ਦਈਏ ਬਾਹਰ, ਦੇਖ ਲਈਏ ਅੰਦਰ ਪਾਣੀ ਪੂਣੀ ਰੱਖ ਦਈਏ ਇਹਨਾਂ ਨੂੰ, ਫਿਰ ਬਣਾਉਂਦੇ ਆ ਕਬੂਤਰਾਂ ਲਈ ਅੱਜ ਮਿੱਟੀ। ਤੇ kabbotar ਆਪਣੇ ਓਕੇ ਆ ਜਮਾਂ। ਲੋ ਜੀ ਕਰੋ ਚੈੱਕ kabbotar, kabbotar ਬੈਠੇ ਆਪਣੇ ਪੂਰੇ ਫਿੱਟ, ਡਨ ਹੈ ਕੰਮ ਸਾਰੇ ਐਨ ਵਧੀਆ, ਐਨ ਓਕੇ ਆ ਕੰਮ। ਤੇ ਬਸ ਹੁਣ ਇਹਨਾਂ ਨੂੰ ਪਾਣੀ ਰੱਖ ਦਈਏ ਤੇ ਫਿਰ ਬਣਾਉਂਦੇ ਆ ਕਬੂਤਰਾਂ ਲਈ ਮਿੱਟੀ ਆਪਾਂ ਤੇ ਪਾਵਾਂਗੇ। ਦੂਸਰੀ ਸਾਈਡ ਵੀ ਤੁਹਾਨੂੰ ਕਬੂਤਰੀਆਂ ਦਿਖਾ ਦਿੰਦੇ ਆ, ਕਬੂਤਰੀਆਂ ਤੇ ਬੱਚੇ। ਆ ਲਓ ਜੀ, ਇੱਧਰ ਵੀ ਪੂਰੇ ਐਨ ਫਿੱਟ ਹੈ। ਲਓ ਜੀ ਓਕੇ ਰਿਪੋਰਟ ਹੈ। ਹੁਣ ਬਣਾਉਂਦੇ ਮਿੱਟੀ। ਤੇ ਬੱਚੇ ਆਪਾਂ ਨੇ ਨੀਚੇ ਛਤਰੀਆਂ ਤੇ ਬਿਠਾਤੇ ਸੀ ਦੋ ਤਿੰਨ, ਤੇ ਬਾਕੀ ਜਿਹੜੇ ਆਪਣੇ ਨੀਚੇ ਬੱਚੇ ਉੱਡਦੇ ਸੀ ਉਹਨਾਂ ਵਿੱਚੋਂ ਜਿਹੜਾ ਆਪਣਾ ਇਹਦਾ ਭਰਾ ਸੀ ਬੱਚੇ ਦਾ ਬਿੱਠ ਵਾਲਾ, ਉਹਨੂੰ ਬੈਰੀ ਲੈ ਗਈ ਚੱਕ ਕੇ। ਤਾਂ ਕਰਕੇ ਆਪਾਂ ਨੇ ਉਸੇ ਦਿਨ ਤੋਂ ਇਹ ਸਾਰੇ ਬੱਚੇ ਵੀ ਰੋਕ ਦਿੱਤੇ, ਸਾਰੇ ਉੱਪਰ ਸ਼ਿਫਟ ਕਰਤੇ। ਜਿਵੇਂ ਕਿ ਇਹ ਹੋ ਗਿਆ ਕਾਲਾ ਚੀਨਾ ਤੇ ਲਾਲ ਚੀਨਾ ਬੈਠਾ ਏ ਉਹ ਸਾਹਮਣੇ, ਇਹ ਕਾਂਤਾ ਬੈਠਾ ਏ। ਸਾਰੇ ਆਪਾਂ ਨੇ ਟੋਟਲ ਪੰਜ ਛੇ ਉੱਪਰ ਸ਼ਿਫਟ ਕਰਤੇ ਤੇ ਤੇ ਡਨ ਹੈ। ਤੇ ਆ ਬਾਲਟੀ ਤਾਰ ਲਈ ਹੈ, ਇਹਦੇ ਵਿੱਚ ਪਾਊਡਰ ਹੈ, ਉਹ ਆਪਾਂ ਨੇ ਮਿੱਟੀ ਵਿੱਚ ਰਲਾਣਾ ਹੈ। ਤੇ ਟਰੇਆਂ ਇਹਨਾਂ ਦੀਆਂ ਖਾਲੀ ਹੋ ਗਈਆਂ ਕਬੂਤਰਾਂ ਦੀਆਂ, ਤੇ ਦੁਬਾਰੇ ਮਿੱਟੀ ਦੀਆਂ ਬਣਾ ਕੇ ਭਰ ਕੇ ਰੱਖ ਦਾਂਗੇ। ਲਓ ਜੀ ਤੇ ਡਨ ਹੈ। ਤੇ ਹੁਣ ਬਣਾਉਂਦੇ ਆ ਜਾ ਕੇ ਮਿੱਟੀ। ਪਾਣੀ ਰੱਖਦੇ ਆ ਇਹ ਕਬੂਤਰਾਂ ਨੂੰ ਆਪਾਂ ਨੇ ਤੇ ਪੀਣ ਦੋ। ਇੱਧਰ ਤਾਂ ਲੱਗ ਗਏ ਪੀਣ, ਪੀ ਲਿਆ ਇਹਨਾਂ ਨੇ ਤਾਂ ਥੋੜਾ ਬਹੁਤਾ ਲੱਗ ਗਿਆ ਪੀਣ, ਨਹੀਂ ਤਾਂ ਪੀ ਲੂੰਗੇ ਜਿਨ੍ਹਾਂ ਨੇ ਨਹੀਂ ਪੀਆ। ਤੇ ਬਾਕੀ ਇੱਧਰ ਇਹ ਵੀ ਲੱਗ ਗਏ ਪੀਣਾ, ਦੇਖੋ ਪੀ ਰਹੇ ਬੱਚੇ। ਤੇ ਪੀਣ ਤੋਂ ਇਹਨਾਂ ਨੂੰ ਬਸ ਪਿਆ ਰਹਿਣ ਦਾਂਗੇ। ਤੇ ਅੱਜ ਆਪਣਾ ਪੇਪਰ, ਦਾਣੇ ਦੂਣੇ ਪਾ ਕੇ ਇਹਨਾਂ ਨੂੰ ਚਲੇ ਜਾਵਾਂਗੇ ਤੇ ਸ਼ਾਮ ਨੂੰ ਆ ਕੇ ਚੱਕ ਦਾਂਗੇ। ਡੇਢ ਵਜੇ ਹੈ, ਬੈਠੇ ਆ ਬਾਕੀ, ਪੀਣ ਦੋ ਇਹਨਾਂ ਨੂੰ ਪਾਣੀ। ਹੁਣ ਚੱਲਦੇ ਆਂ ਜੀ ਆਪਾਂ ਨੀਚੇ, ਬਣਾਈਏ ਇਹਨਾਂ ਜੋਗੀ ਮਿੱਟੀ। ਤੇ ਹਾਂਜੀ ਬਾਈ ਮਿੱਤਰੋ, ਇਹ ਆਪਣਾ ਵੇਸਟ ਜਿਹੜਾ ਬਚ ਗਿਆ ਸੀ ਪਾਣੀ ਵਿੱਚੋਂ, ਕਾੜੇ ਵਿੱਚੋਂ, ਤੇ ਆਪਾਂ ਨੇ ਗ੍ਰਾਈਂਡ ਜਿਹਾ ਕਰਕੇ ਰੱਖ ਲਿਆ ਉਹਦਾ। ਤੇ ਇਹ ਪਿੱਲੀ ਇੱਟ ਕੁੱਟ ਕੇ ਰੱਖੀ ਵੀ ਹੈ, ਇਹ ਪਾ ਦਿੰਦੇ ਇਹਦੇ ਵਿੱਚ ਸਾਰੀ। ਤੇ ਪਿੱਲੀ ਇੱਟ ਇਹਦੇ ਵਿੱਚ ਆਪਣੇ ਕੋਲ ਗ੍ਰਿਟ ਪਈ ਹੈ ਇੱਕ, ਮੰਗਵਾ ਕੇ ਰੱਖੀ ਹੋਈ ਸੀ ਆਪਾਂ ਨੇ, ਉਹ ਪਾ ਦਿੰਦੇ। ਇਸ ਵਾਰ ਜ਼ਿਆਦਾ ਸਮਾਨ ਨਹੀਂ ਪਾਵਾਂਗੇ, ਕਾਲਾ ਨਮਕ ਪਾ ਦਾਂਗੇ ਇੱਕ ਇਹਦੇ ਵਿੱਚ, ਉਹ ਵੀ ਲਿਆ ਹੋਊਗਾ।
ਹਾਂਜੀ ਬਾਈ ਮਿੱਤਰੋ, ਇਹ ਗ੍ਰਿਟ ਹੈ, ਆਪਾਂ ਨੇ ਮੰਗਵਾਈ ਤੀ ਇਹ, ਤੇ ਵੀ ਇਹਦੇ ਵਿੱਚ ਮਿਕਸ ਕਰ ਦਿੰਦੇ ਆ। ਅੱਧੀ ਕੁ ਬਾਲਟੀ ਇਹਦੀ ਪਾ ਦਾਂਗੇ। ਤੇ ਕਬੂਤਰੀਆਂ ਬਹੁਤ ਖਾਂਦੀਆਂ, ਕਬੂਤਰਾਂ ਦੇ ਘੱਟ ਖਾਂਦੇ ਆ। ਤੇ ਬਸ ਇਹਨੂੰ ਮਿਕਸ ਕਰ ਦਾਂਗੇ ਤੇ ਐਨ kabbotar ਚਾਅ ਨਾਲ ਖਾਊਗੇ। ਬਾਈ ਇਹਨੂੰ ਮਿਕਸ ਕਰਕੇ ਬਾਲਟੀ 'ਚ ਪਾ ਕੇ ਰੱਖ ਲਾਂਗੇ। ਤੇ ਹਾਂਜੀ ਬਾਈ ਮਿੱਤਰੋ, ਬਸ ਇਹਦੇ ਵਿੱਚ ਆਪਣੇ ਕੋਲ ਪਿਆ ਤਾਂ ਪਾਊਡਰ ਜਾਂ ਵਿਟਾਮਿਨ ਵਾਲਾ, ਉਹ ਪਾਤੇ ਆਪਾਂ ਨੇ, ਤੇ ਵਿੱਚ ਇਹਦੇ ਕਾਲਾ ਨੂਣ ਪਾ ਦਾਂਗੇ ਬਾਅਦ ਚੋਂ, ਤੇ ਹਲਦੀ ਪਾਈਏ ਇੱਕ। ਬਾਈ ਦੋ ਤਿੰਨ ਚੀਜ਼ਾਂ ਪਾ ਕੇ ਰੱਖ ਦਾਂਗੇ। ਤੇ ਹੁਣ ਬਾਲਟੀ ਭਰ ਕੇ ਰੱਖ ਲੈਂਦੇ ਆ। ਬਸ ਇਹ ਪਾਇਆ ਕਰਾਂਗੇ ਕਬੂਤਰਾਂ ਨੂੰ ਤੇ ਖੁਸ਼ੀ ਖੁਸ਼ੀ ਖਾਊਗੇ kabbotar. ਬਾ ਬਣ ਗਈ ਨੇ, ਸਾਰਾ ਸਿਆਲਾ ਮੌਜ ਹੈ। ਐਨ ਖਿਲਾਵਾਂਗੇ ਰਜਾ ਰਜਾ ਕੇ ਕਬੂਤਰਾਂ ਨੂੰ, ਤੇ ਵਧੀਆ ਚਾਅ ਨਾਲ ਖਾਂਦੇ ਆ ਰੋੜੀ ਨੂੰ, ਤੇ ਬਿਮਾਰ ਵੀ ਨਹੀਂ ਹੁੰਦੇ। ਇਹਦੇ ਨਾਲ ਫਾਇਦਾ ਬਹੁਤ ਹੈ। ਤੇ ਬਸ ਹੁਣ ਬਾਲਟੀ 'ਚ ਇਹਨੂੰ ਸਟੋਰ ਕਰਕੇ ਰੱਖ ਲਾਂਗੇ। ਲਓ ਜੀ, ਆ ਸਟੋਰ ਕਰਕੇ ਰੱਖ ਲਿਆ ਆਪਾਂ ਨੇ ਸਾਰਾ, ਤੇ ਵਧੀਆ ਬਣ ਗਈ। ਲਓ ਜੀ, ਉਹ ਭਰ ਕੇ ਰੱਖ ਲਈ ਹੈ ਕੌਲੀ ਇੱਕ। ਪਾ ਦਾ ਕਰ ਪਾ ਦਿਆ ਕਰਾਂਗੇ ਰੋਜ਼, ਜਿਵੇਂ ਜਿਵੇਂ ਖਾਈ ਜਾਊਂਗੇ kabbotar ਉਵੇਂ ਉਵੇਂ ਪਾ ਦਿਆ ਕਰਾਂਗੇ। ਹਾਂਜੀ ਬਈ ਮਿੱਤਰੋ, ਇਹ ਬੱਚੇ ਬਿਠਾਏ ਹੋਏ ਸੀ ਛਤਰੀਆਂ ਦੇ, ਤੇ ਹੁਣ ਇਹਨਾਂ ਨੂੰ ਕਰਦੇ ਅੰਦਰ। ਇੱਕੇ ਬੱਚਾ ਲਿਆਂਦਾ ਸੀ ਨਵਾਂ, ਦੋਨੋਂ ਹੀ ਨਵੇਂ ਲਿਆਂਦੇ ਆ। ਇੱਕ ਉੱਡ ਗਿਆ, ਇੱਕ ਬੱਚਾ ਆਪਾਂ ਨੇ ਬਾਕੀ ਸਾਰੇ ਉੱਪਰ ਕਰਤੇ, ਤੇ ਇੱਕੇ ਨੀਚੇ ਹੀ ਸੀ ਬੱਚਾ, ਉਹ ਉੱਡ ਗਿਆ, ਇਹ ਫਿਰਦਾ। ਤੇ ਇਹਨਾਂ ਨੂੰ ਕਰਦੇ ਆਂ ਜੀ ਬੰਦ, ਤੇ ਕਰਦੇ ਆ ਹੁਣ ਬੰਦ ਇਹਨਾਂ ਨੂੰ। ਮਿੱਤਰੋ, ਕਬੂਤਰਾਂ ਨੂੰ ਪਾਣੀ ਰੱਖ ਤਿਆ ਦਾ, ਤੇ ਬਸ ਹੁਣ ਥੋੜੀ ਦੇਰ ਤੱਕ ਦਾਣੇ ਪਾ ਦਾਂਗੇ। ਆਪਾਂ ਨੇ ਜਾਣਾ ਪੇਪਰ ਦੇਣ, ਭਰਾ ਨੂੰ ਕਹਿ ਦੂੰਗੇ, ਉਹ ਦਾਣੇ ਰੱਖ ਦੂਗਾ। ਤੇ ਠੀਕ ਹੈ ਬਾਬਿਓ, ਮਿਲਦੇ ਆਂ ਜੀ ਆਪਾਂ ਆਪਣੇ ਅਗਲੀ ਵੀਡੀਓ ਦੇ ਵਿੱਚ। ਜੁੜੇ ਰਹੋ ਵੀਡੀਓ ਦੇ ਨਾਲ, ਧੰਨਵਾਦ। ਮਿਲਦੇ ਆਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਓਕੇ ਬਾਬਿਓ।